ਕਿਉਂਕਿ ਸਮਾਂ ਸੱਜਣੋ ਬਾਰ-ਬਾਰ ਨਹੀਂ ਮਿਲਦਾ। ਇੱਕ ਮੈਂ ਕਿਤਾਬ ਮਹਾਰਾਜ ਸੁਖਰਾਮ ਜੀ, ਉਹਨਾਂ ਨੇ ਇੱਕ ਦਿੱਤਾ ਹੈ ਕਿ ਬੰਗਾਲ ਵਿੱਚ ਇੱਕ ਰਿਆਸਤ ਹੈ ਤੇਲੰਗਾਨਾ। ਅੱਜ ਤੋਂ 200 ਸਾਲ ਪਹਿਲਾਂ ਕਹਿੰਦੇ ਉੱਥੇ ਇੱਕ ਰਾਜ, ਛੋਟਾ ਜਿਹਾ ਰਾਜ ਸੀਗਾ। ਉਹਦੇ ਵਿੱਚ ਕਿਆ ਅਸੂਲ ਕਿਆ ਸੀ ਰਾਜ ਦੇ ਵਿੱਚ ਵੀ ਜਿਹੜਾ ਰਾਜਾ ਬਣਦਾ ਸੀ ਨਾ, ਉਹਨੂੰ ਇੱਕ ਸਾਲ ਵਾਸਤੇ ਹੀ ਗੱਦੀ ਦੇ ਦਿੰਦੇ ਸੀ। ਇੱਕ ਸਾਲ ਬਾਅਦ ਉਹਨੂੰ ਕੱਪੜੇ ਲਾਹ ਲੈਣੇ, ਵਰਦੀ ਲਾਹ ਲੈਣੀ, ਉਹਨੂੰ ਦਰਿਆ ਵਿੱਚ ਬਿਠਾ ਕੇ ਜੰਗਲ ਵਿੱਚ ਛੱਡਣਾ। ਕਾਫੀ ਰਾਜਗੱਦੀਆਂ ਇੱਦਾਂ ਗਈਆਂ। ਫਿਰ ਕੋਈ ਸਾਧ ਸੰਗਤ, ਜਿਹੜੀ ਸੰਗਤ ਹੈ ਨਾ, ਸੰਗਤ ਵਿੱਚ ਨਾਮ ਜਪਣ ਦੀ ਜੁਗਤੀ, ਰਹਿਣ ਦੀ ਜੁਗਤੀ, ਵਿਹਾਰ ਦੀ ਜੁਗਤੀ, ਆਚਾਰ ਦੀ ਜੁਗਤੀ, ਇਹ ਸਾਰੀ ਗੱਲਾਂ ਸਤਸੰਗ ਵਿੱਚ ਮਿਲਦੀ ਹੈ। ਉਹ ਸਤਸੰਗ ਹੀ ਸੀਗਾ। ਇੱਕ ਸਾਲ ਬਾਅਦ ਹੀ ਉਹਨੂੰ ਵੀ ਸਮਾਂ ਮਿਲਿਆ, ਲੇਕਿਨ ਜਦੋਂ ਰਾਜਗੱਦੀ ਤੇ ਬੈਠਿਆ, ਉਹ ਜੰਗਲ ਜਿੱਥੇ ਛੱਡ ਕੇ ਆਉਂਦੇ ਸੀ ਨਾ, ਉੱਥੇ ਸਾਰੇ ਹੀ ਬੰਦੇ ਉੱਥੇ ਨੂੰ ਭੇਜ ਦਿੱਤੇ। ਕਹਿੰਦੇ, "ਜਾਓ, ਉੱਥੇ ਮੇਰੇ ਵਾਸਤੇ ਇੱਕ ਮਹਿਲ ਤਿਆਰ ਕਰਨਾ ਹੈ।" ਸਮਾਂ ਇੱਕ ਸਾਲ ਦਾ ਸੀ। ਤੇ ਜਿਹੜਾ ਉਹ ਕਹਿੰਦਾ, "ਸੱਜਣਾ, ਵੀ ਤੈਂ ਸਾਲ ਵਿੱਚ ਕੋਈ ਕੰਮ ਨਹੀਂ ਕੀਤਾ, ਤੈਨੂੰ ਰੋਣਾ ਹੀ ਪੈਣਾ।" ਉਸ ਬੰਦੇ ਨੇ ਇੱਕ ਸਾਲ ਵਿੱਚ ਰਾਜ ਵੀ ਕੀਤਾ, ਸਾਰੇ ਕੰਮ ਵੀ ਕੀਤੇ, ਲੇਕਿਨ ਜਿੱਥੇ ਜਾਣਾ ਸੀ ਨਾ, ਉੱਥੇ ਵਾਸਤੇ ਇੰਨੀ ਵਧੀਆ ਤਿਆਰੀ ਕੀਤੀ, ਜਿੱਦਾਂ ਦਾ ਮਹਿਲ ਇੱਧਰ ਸੀ ਨਾ, ਉਦਾਂ ਦਾ ਹੀ ਮਹਿਲ ਉੱਧਰ ਬਣਾ ਲਿਆ। ਇੱਕ ਸਾਲ ਬਾਅਦ ਸਮਾਂ ਆ ਗਿਆ। ਜਿੰਨੇ ਅੱਜ ਤੱਕ ਮੈਂ ਰਾਜੇ ਭੇਜੇ, ਸਾਰੇ ਇਹ ਬਹੁਤ ਖੁਸ਼ ਹੈ। ਉਹ ਕਹਿੰਦੇ, "ਸੱਜਣਾ, ਤੈਨੂੰ ਜਾਣ ਦੀ ਕੋਈ ਦੁੱਖ ਨਹੀਂ ਹੈ?" ਕਹਿੰਦੇ, "ਕੋਈ ਦੁੱਖ ਨਹੀਂ।" ਜਦ ਕੰਧੇ ਤੇ ਗਏ ਤਾਂ ਪਾਲਕੀ ਆਈ, ਸਰਦਾਰ ਆਏ ਲੈਣ ਵਾਸਤੇ, ਪਰਸਨਲ ਅਸਿਸਟੈਂਟ ਜਿਹਨੂੰ ਆਪਾਂ ਕਹਿੰਦੇ ਨਿੱਜ ਜਨ, ਸਿਕਿਉਰਿਟੀ ਵਾਲੇ ਵੀ ਬਾਹਰ ਖੜੇ ਆ। ਉਹ ਬੜੇ ਹੈਰਾਨ ਹੋਏ। ਉਹ ਕਹਿੰਦੇ ਵੀ ਬਾਕੀ ਵੀ ਬਹੁਤ ਰਾਜਗੱਦੀਆਂ ਆਈਆਂ, ਐਨੇ ਬੰਦੇ ਇੱਥੇ, ਮੈਂ ਰੋਜ਼ ਛੱਡਣ ਜਾਂਦਾ ਸੀ, ਇੱਕ ਸਾਲ ਬਾਅਦ ਉਹਨਾਂ ਨੂੰ ਵੀ ਕਿਸੇ ਨੂੰ ਹੱਸਦੇ ਨਹੀਂ ਦੇਖਿਆ, ਪਰ ਤੁਸੀਂ ਹੱਸਦੇ ਜਾ ਰਹੇ, ਕਿਉਂਕਿ ਤੁਸੀਂ ਬਹੁਤ ਅੱਛਾ ਕੰਮ ਕਰਤਾ। ਉਹ ਜਿਹੜੀ ਕਮਾਈ ਹੈ ਨਾ ਇੱਕ ਸਾਲ ਵਿੱਚ, ਉਹ ਰਾਜ ਮਹਿਲ ਬਣਾ ਲਿਆ। ਸੱਜਣੋ, ਅਸੀਂ ਵੀ ਇੱਥੇ ਤੇ ਜਾਣਾ ਹੈ, ਜਿੱਥੇ ਜਾਣਾ ਹੈ ਨਾ, ਉੱਥੇ ਵਾਸਤੇ ਜਿਨੀ ਨਾਮ ਧਿਆਇਆ, ਗਏ ਮਸ਼ੱਕਤ ਘਾਲ, ਨਾਨਕ ਤੇ ਉਜਲੇ ਕੇਤੀ ਛੁੱਟੀ ਨਾਲ। ਬੋਬੋ ਜੀ ਨੇ ਆਪ ਤਾਂ ਜਾਣਾ ਹੀ ਹੈ ਕਿ ਪਰਮ ਧਾਮ ਨੂੰ ਚਲੇ ਗਏ, ਲੇਕਿਨ ਸਾਨੂੰ ਕਿੰਨਿਆਂ ਨੇ ਨਾਮ ਨਾਲ ਜੋੜਿਆ ਔਰ ਸਾਨੂੰ ਕਿੰਨਿਆਂ ਨੂੰ ਹੀ ਸਤਸੰਗ ਦਾ ਮਹੱਤਵ ਦੱਸਦੇ ਹੋਏ ਆਹ ਹੁਣ ਕੈਸਟ ਪਾਈ ਵੀ ਇੱਕ ਰਾਮ ਨਾਮ ਦੀ ਮਹਿਮਾ ਤੇ ਅਮਰਜੀਤ ਨੇ ਇੱਕ ਉੱਥੇ ਪੰਚਕੂਲਾ ਅੱਧਾ ਪੌਣਾ ਘੰਟਾ ਬੋਲੇ ਬੇਬੇ ਜੀ। ਉਹ ਕਹਿੰਦੇ ਵੀ ਰਾਮ ਸ਼ਬਦ ਦਾ, ਮਹਾਰਾਜ ਰਾਮ ਸ਼ਰਨ ਜੀ, ਉਹ ਬਾਬਾ ਜੀ ਕਹਿੰਦੇ ਸੀ ਆਪਣੇ ਪਿਤਾ ਜੀ ਨੂੰ, ਕਹਿੰਦੇ ਵੀ ਮੈਨੂੰ ਦੱਸੋ ਰਾਮ ਦਾ ਅਰਥ ਕਿਆ ਹੈ? ਉਹ ਅੱਧਾ ਘੰਟਾ ਵਿਆਖਿਆ ਜਿਹੜੀ ਕੀਤੀ ਨਾ, ਉਹ ਸੁਣਨ ਵਾਲੀ। ਸੋ ਸੱਜਣੋ, ਜਾਣਾ ਹੈ, ਲੇਕਿਨ ਜਾਣਾ ਕਿੱਥੇ ਨੂੰ ਹੈ, ਉੱਥੇ ਵਾਸਤੇ ਜ਼ਰੂਰ ਤਿਆਰੀ ਕਰਿਆ ਕਰੋ। ਭਗਤ ਤੇਲੂ ਰਾਮ ਜੀ ਸਾਡੇ ਸਾਥੀ ਵਾਲੇ ਆਏ ਵੇ, ਉਹਨਾਂ ਨੇ ਭਜਨ ਲਿਖਿਆ, ਸਾਰਿਆਂ ਨੇ ਬੋਲਣਾ ਤਾਂ ਮੈਂ ਸਾਰੇ ਜੋੜੀ ਵੀ ਵਜਾਣੀ। ਜੇ ਤੈਂ ਕੋਲ ਪੀਆਂ ਦੇ ਜਾਣਾ, ਜਿੰਦੇ ਨੀ ਕੋਈ ਚੱਜ ਸਿੱਖ ਲੈ। ਜੇ ਤੈਂ ਕੋਲ
ਪੀਆਂ ਦੇ ਜਾਣਾ, ਜਿੰਦੇ ਨੀ ਕੋਈ ਚੱਜ ਸਿੱਖ ਲੈ।
ਜੇ ਤੈਂ ਕੋਲ ਪੀਆਂ ਦੇ ਜਾਣਾ, ਜਿੰਦੇ ਨੀ ਕੋਈ ਚੱਜ ਸਿੱਖ ਲੈ।
ਜੇ ਤੈਂ ਕੋਲ ਪੀਆਂ ਦੇ ਜਾਣਾ, ਜਿੰਦੇ ਨੀ ਕੋਈ ਚੱਜ ਸਿੱਖ ਲੈ।
ਚੱਜ ਸਿੱਖ ਲੈ ਨੀ ਜਿੰਦੇ, ਚੱਜ ਸਿੱਖ ਲੈ। ਵਿੱਚ ਚਰਖਾ ਡਾਹ ਲੈ।
ਪਿੰਜਰਾਂ ਦੇ ਵਿੱਚ ਚਰਖਾ ਡਾਹ ਲੈ।
ਕੱਤਣੇ ਤੇ ਪ੍ਰੀਤ ਲਗਾ ਲੈ।
ਕੱਤਣੇ ਦੇ ਵਿੱਚ ਪ੍ਰੀਤ ਲਗਾ ਲੈ।
ਦਾਜ
ਦਹੇਜ ਚਲੇ ਜਾਣਾ, ਜਿੰਦੇ ਨੀ ਕੋਈ
ਚੱਜ ਸਿੱਖ ਲੈ।
ਦਾਜ ਦਹੇਜ ਚਲੇ ਜਾਣਾ, ਜਿੰਦੇ ਨੀ ਕੋਈ ਚੱਜ ਸਿੱਖ ਲੈ।
ਕੋਲ ਪੀਆਂ ਦੇ ਜਾਣਾ, ਜਿੰਦੇ ਨੀ ਕੋਈ ਚੱਜ ਸਿੱਖ ਲੈ।
ਜੇ ਕੋਲ ਪੀਆਂ ਦੇ ਜਾਣਾ, ਜੇ ਨੀ ਕੋਈ ਸਿੱਖ ਲੈ।
ਸਭ ਸਈਆਂ ਨੇ ਜਾ ਘਰ ਸਾਂਭੇ।
ਸਭ ਸਈਆਂ ਨੇ ਜਾ ਘਰ ਸਾਂਭੇ।
ਸਭ ਸਈਆਂ ਨੇ, ਸਈਆਂ ਨੇ, ਸਭ ਸਈਆਂ ਨੇ, ਸਭ ਸਈਆਂ ਨੇ, ਸਭ ਸਈਆਂ ਨੇ ਜਾ ਘਰ ਸਾਂਭੇ।
ਸਭ ਸਈਆਂ ਨੇ ਜਾ ਘਰ ਸਾਂਭੇ।
ਤੈਨੂੰ ਦਿੰਦੀਆਂ ਰੋਜ਼ ਉਲਾਂਭੇ।
ਤੈਨੂੰ ਦਿੰਦੀਆਂ ਰੋਜ਼ ਉਲਾਂਭੇ।
ਭੁੱਲ ਗਈ ਅਸਲ ਟਿਕਾਣਾ, ਜਿੰਦੇ ਨੀ ਕੋਈ ਚੱਜ ਸਿੱਖ ਲੈ।
ਭੁੱਲ ਗਈ ਅਸਲ ਟਿਕਾਣਾ, ਜਿੰਦੇ ਨੀ ਚੱਜ ਸਿੱਖ ਲੈ।
ਤੈਂ ਘੋਲ ਪਿਆ ਦੇ ਜਾਣਾ, ਜਿੱਥੇ ਨੀ ਕੋਈ ਚੱਜ ਸਿੱਖ ਲੈ।
ਘੋਲ ਪਿਆ ਦੇ ਜਾਣਾ, ਜਿੱਥੇ ਨੀ ਕੋਈ ਚੱਜ ਸਿੱਖ ਲੈ।
ਪ੍ਰੇਮ ਨਗਰ ਦਾ ਫੜ ਕੋਈ ਰਾਹੀ।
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 ਪ੍ਰੇਮ ਨਗਰ ਦਾ, ਪ੍ਰੇਮ ਨਗਰ ਦਾ,
ਪ੍ਰੇਮ ਨਗਰ ਦਾ, ਪ੍ਰੇਮ ਨਗਰ ਦਾ,
ਪ੍ਰੇਮ ਨਗਰ ਦਾ ਫੜ ਕੋਈ ਰਾਹੀ।
ਪ੍ਰੇਮ ਨਗਰ ਦਾ ਫੜ ਕੋਈ ਰਾਹੀ।
ਕੱਟ ਦੇਵੇ ਜੰਮਣ ਮਰਨ ਦੀ ਫਾਹੀ।
ਕੱਟ ਦੇਵੇ ਜੰਮਣ ਮਰਨ,
ਕੱਟ ਦੇਵੇ ਜੰਮਣ ਮਰਨ ਦੀ ਫਾਹੀ।
ਕੱਟ ਦੇਵੇ ਜੰਮਣ ਮਰਨ ਦੀ ਫਾਹੀ।
ਮੁੱਕ ਜਾਵੇ ਆਉਣਾ ਜਾਣਾ, ਕੋਈ ਚੱਜ ਸਿੱਖ ਲੈ।
ਤੇਰਾ ਮੁੱਕ ਜਾਵੇ ਆਣਾ ਜਾਣਾ, ਜਿੱਥੇ ਨੀ ਕੋਈ ਚੱਜ ਸਿੱਖ ਲੈ।
ਤੈਂ ਘੋਲ ਪਿਆ ਦੇ ਜਾਣਾ, ਜਿੱਥੇ ਨੀ ਕੋਈ ਚੱਜ ਸਿੱਖ ਲੈ।
ਤੈਂ ਘੋਲ ਪਿਆ ਦੇ ਜਾਣਾ, ਜਿੱਥੇ ਨੀ ਕੋਈ ਚੱਜ ਸਿੱਖ ਲੈ।
ਪਰਦੇਸੀ ਫੜ ਗੁਰਾਂ ਦਾ ਪੱਲਾ।
ਪਰਦੇਸੀ ਫੜ ਗੁਰਾਂ ਦਾ ਪੱਲਾ।
ਪਰਦੇਸੀ ਫੜ, ਪਰਦੇਸੀ ਫੜ, ਪਰਦੇਸੀ ਫੜ ਗੁਰਾਂ ਦਾ ਪੱਲਾ।
ਪਰਦੇਸੀ ਫੜ ਗੁਰਾਂ ਦਾ ਪੱਲਾ।
ਚਰਨ ਕਮਲ ਵਿੱਚ ਰੱਖ ਤਸੱਲਾ।
ਚਰਨ ਕਮਲ ਵਿੱਚ ਰੱਖ ਤਸੱਲਾ।
ਪਰਮ ਧਾਮ ਸੁਖ ਪਾਣਾ, ਕੋਈ ਚੱਜ ਸਿੱਖ ਲੈ।
ਪਰਮ ਧਾਮ ਸੁਖ ਪਾਣਾ, ਜਿੱਥੇ ਨੀ ਕੋਈ ਚੱਜ ਸਿੱਖ ਲੈ। ਜਿੱਥੇ ਘੋਲ ਪਿਆ ਦੇ ਜਾਣਾ, ਜਿੱਥੇ ਨੀ ਕੋਈ ਚੱਜ ਸਿੱਖ ਲੈ।
ਚੱਜ ਸਿੱਖ ਲੈ ਕਿਸੇ ਚੱਜ ਵਾਲੇ ਕੋਲੋਂ, ਚੱਜ ਸਿੱਖ ਲੈ ਕਿਸੇ ਚੱਜ ਵਾਲੇ ਕੋਲੋਂ, ਚੱਜ ਸਿੱਖ ਲੈ ਚੱਜ ਵਾਲੇ ਕੋਲੋਂ, ਚੱਜ ਸਿੱਖ ਲੈ ਕਿਸੇ ਚੱਜ ਵਾਲੇ ਕੋਲੋਂ, ਤੈਂ ਘੋਲ ਪਿਆ ਦੇ ਜਾਣਾ, ਕੋਈ ਚੱਜ ਸਿੱਖ ਲੈ।
ਕੋਲ ਧੀਆਂ ਦੇ ਜਾਣਾ, ਜਿੰਦੇ ਨੀ ਕੋਈ ਜੱਜ ਸਿੱਖ ਲੈ। ਕੋਈ ਜੱਜ ਸਿੱਖ ਲੈ, ਕੋਲ ਧੀਆਂ ਦੇ ਜਾਣਾ, ਜਿੰਦੇ ਕੋਈ ਜੱਜ ਸਿੱਖ ਲੈ। ਕੋਲ ਧੀਆਂ ਦੇ ਜਾਣਾ, ਕਿਸੇ ਸਿੱਖ ਕਿੱਥੇ ਹੋਣਾ? ਬਾਬਾ ਜੀ ਹੋਣਾ। ਜਿਹੜੇ ਮਹਾਰਾਜ ਦੇ ਪਿਆਰੇ, ਜਿਹੜੇ ਉੱਥੇ ਪਹੁੰਚੇ ਹੈ ਨਾ, ਜਿਹਨੇ ਉੱਥੇ ਦੀ ਗੱਲ ਕਹੀ ਹੈ, तू अमरों में जामे दर्श कुदरत पे आजा गुनाही कहाँ जा, प्रभु दर पे आजा रहाई हुई है। दूल्हों के दरा जिगर से लड़िया, तो शेरों से नित अमरताई हुई है। तू अमरों में जामे, दर्श उनका पावे, तो शक तेरे जावे जाई हुई है। ਜਿਹੜੇ ਅਮਰ ਹੈ, ਅਮਰ ਕਿਹੜੇ? ਜਿਹੜੇ ਮਹਾਰਾਜ ਦਾ ਨਾਮ ਜਪਦੇ। ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਹੈ। ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਹੈ।
ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਹੈ। ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਹੈ।
ਦੁਨੀਆ ਯਾਦ ਕਰਦੀ ਹੈ, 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 ਦੁਨੀਆ ਯਾਦ ਕਰਦੀ ਹੈ।
ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਹੈ। ਅੰਮ੍ਰਿਤ ਨਾਮ
ਯਾਦ ਕਰਦੀ ਹੈ।
ਅੰਮ੍ਰਿਤ ਨਾਮ ਗੁਰਾਂ ਦੀ ਬਾਣੀ, ਅੰਮ੍ਰਿਤ ਨਾਮ ਗੁਰਾਂ ਦੀ ਬਾਣੀ।
ਅੰਮ੍ਰਿਤ ਨਾਮ ਗੁਰਾਂ ਦੀ ਬਾਣੀ, ਅੰਮ੍ਰਿਤ ਨਾਮ ਗੁਰਾਂ ਦੀ ਬਾਣੀ।
ਬਾਕੀ ਪਾਣੀ ਵਿੱਚ ਮਧਾਣੀ, ਬਾਕੀ ਪਾਣੀ ਵਿੱਚ ਮਧਾਣੀ।
ਬਾਕੀ ਪਾਣੀ ਵਿੱਚ ਮਧਾਣੀ, ਬਾਕੀ ਪਾਣੀ ਵਿੱਚ ਮਧਾਣੀ।
ਜੀਣ ਨਾ ਦੇਵੇ ਲਾਜ ਨਿਮਾਣੀ, ਇਹ ਬਰਬਾਦ ਕਰਦੀ ਹੈ। ਅੰਮ੍ਰਿਤ ਨਾਮ
ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਹੈ।
ਅੰਮ੍ਰਿਤ ਨਾਮ ਜਿਨ੍ਹਾਂ ਨੇ
ਪੀਤਾ, ਦੁਨੀਆ ਯਾਦ ਕਰਦੀ ਹੈ।
ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ,
ਦੁਨੀਆ ਯਾਦ ਕਰਦੀ ਹੈ।
ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਹੈ। ਲੱਖਾਂ ਪਾਪੀ ਦਿੱਤੇ ਤਾਰ, ਲੱਖਾਂ ਪਾਪੀ ਦਿੱਤੇ ਤਾਰ।
ਲੱਖਾਂ ਪਾਪੀ ਦਿੱਤੇ ਤਾਰ, ਲੱਖਾਂ ਪਾਪੀ ਦਿੱਤੇ ਤਾਰ।
ਹੋ ਜਾ ਬੇੜੇ ਤੇ ਅਜ਼ਮਾ ਕੇ ਕਿਉਂ ਦੇਰਾ ਕਰਦੀ ਹੈ। ਅੰਮ੍ਰਿਤ ਨਾਮ ਜਿਨ੍ਹਾਂ ਨੇ
ਯਾਦ ਕਰਦੀ ਹੈ। ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਹੈ।
ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਹੈ।
ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਐ।
ਮਿਰਗੀ ਛੱਡ ਦੇ ਲਾਜ ਨਕਾਰੀ, ਮਿਰਗੀ ਛੱਡ ਦੇ ਲਾਜ ਨਕਾਰੀ।
ਮਿਰਗੀ ਛੱਡ ਦੇ ਲਾਜ ਨਕਾਰੀ, ਮਿਰਗੀ ਛੱਡ ਦੇ ਲਾਜ ਨਕਾਰੀ।
ਕਰ ਲੈ ਬੇੜੇ ਦੀ ਅਸਵਾਰੀ, ਕਰ ਲੈ ਬੇੜੇ ਦੀ ਅਸਵਾਰੀ।
ਕਰ ਲੈ ਬੇੜੇ ਦੀ ਅਸਵਾਰੀ, ਕਰ ਲੈ ਬੇੜੇ ਦੀ ਅਸਵਾਰੀ।
ਸਤਿਗੁਰ ਮਿਲਿਆ ਖੁਦ ਮੁਖਤਿਆਰੀ, ਜਿੰਦ ਕਿਉਂ ਤੇਰਾ ਕਰਦੀ ਐ। ਅੰਮ੍ਰਿਤ ਨਾਮ
ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਐ। ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਐ।
ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਐ।
ਅੰਮ੍ਰਿਤ ਨਾਮ ਜਿਨ੍ਹਾਂ ਨੇ ਪੀਤਾ, ਦੁਨੀਆ ਯਾਦ ਕਰਦੀ ਐ।
ਮਹਾਰਾਜ ਕੀ ਜੈ। ਜਿਹਨਾਂ ਲੋਕਾਂ ਨੇ ਨਾਮ ਜਪਿਆ, ਕਿੰਨੇ ਨੂੰ ਤਾਰ ਗਏ। ਹੁਣ ਜੇ ਤੁਸੀਂ ਪੁੱਛੋ ਭਈ ਗੁਰੂ ਨਾਨਕ ਸਾਹਿਬ ਕਿਹੜਾ ਰਾਜਾ ਦਾ, ਕਿਹੜਾ ਮੰਤਰੀ ਦਾ, ਕਿਹੜਾ ਵਜ਼ੀਰ ਦਾ, ਕਿਹੜਾ ਪ੍ਰਧਾਨ ਮੰਤਰੀ ਦਾ, ਕਿਸੇ ਨੂੰ ਯਾਦ ਨਹੀਂ। ਕਿਸੇ ਮਹਾਰਾਜ ਜੀ ਨੂੰ ਗਿਆ ਨੂੰ 5500 ਸਾਲ ਹੋ ਗਏ। ਅੱਜ ਵੀ ਹੈ, ਅੱਗੇ ਨੂੰ ਵੀ ਰਹਿਣਗੇ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਉਹ ਕਦੇ ਜਿਨ੍ਹਾਂ ਨੇ ਮਹਾਰਾਜ ਦੇ ਪਿਆਰੇ ਜਿੰਨੇ ਵੀ ਆਏ, ਕਬੀਰ ਜੀ ਆਏ, ਰਵਿਦਾਸ ਜੀ ਆਏ, ਨਾਮਾ ਜੀ ਆਏ, ਆਪਾਂ ਵੀ ਨਾਮ ਲੈ ਲੈ ਕੇ ਅੱਜ ਅਸੀਂ ਵੀ ਰੋਟੀ ਖਾਂਦੇ। ਉਹਨਾਂ ਲੋਕਾਂ ਨੇ ਬੜੀ ਕਮਾਈ ਕੀਤੀ। ਠਾਕੁਰ ਮਹਾਰਾਜ, ਮਹਾਰਾਜ ਸਨੇਹੀ ਦਾਸ ਜੀ, ਮਹਾਰਾਜ ਨਾਰਾਇਣ ਦਾਸ ਜੀ, ਮਹਾਰਾਜ ਗੋਪਾਲ ਦਾਸ ਜੀ, ਇਹਨਾਂ ਨੇ ਸਾਡੇ ਕਲਯੁਗ ਦੇ ਜੀਵਾਂ ਪਰ ਬਹੁਤ ਕਿਰਪਾ ਕੀਤੀ ਹੈ। ਸਾਰੇ ਹੀ ਪਰਮ ਧਾਮ ਤੋਂ ਆਏ ਹੋਏ ਨੇ। ਸੋ ਬਹੁਤ ਬਹੁਤ ਵਧਾਈ ਸਾਰੀ ਸੰਗਤ ਵੱਲੋਂ, ਚੰਦਰ ਜੀ ਵੱਲੋਂ, ਗੁਰਨਾਮ ਜੀ ਵੱਲੋਂ, ਸਾਰੀ ਸੰਗਤ ਵੱਲੋਂ ਬਹੁਤ ਬਹੁਤ ਵਧਾਈ। ਬੋਲੋ Shri Thakur Maharaj ਕੀ ਜੈ। ਇਹਨਾਂ ਸ਼ਬਦਾਂ ਨਾਲ ਹੀ ਅੱਜ ਦਾ ਜੋ ਸਤਸੰਗ ਹੈ, ਇੱਥੇ ਹੀ ਸਮਾਪਤ ਹੁੰਦਾ ਹੈ। ਫੇਰ ਕਦੇ ਮੌਕਾ ਮਿਲਾਂਗੇ, ਕਿਉਂਕਿ निगाहों को आंखों में महफूज रखना, सितारों को आंखों में महफूज रखना, आगे बड़ी लंबी रात होगी। मुसाफिर हैं तुम भी, मुसाफिर हैं हम भी, कभी इसी बहाने फिर मुलाकात होगी।
ਦੋ ਬੋਲ ਨਾਮੇ ਦੇ ਸੁਣਾ ਦੇ, ਨਾਮਦੇਵ ਦੇ ਸੁਣਾ ਦੇ ਦੋ ਬੋਲ।
ਕਿਹੜਾ?
ਨਾਮਦੇਵ।
ਇਹ ਬੜੇ, ਹੁਣ ਸਿਹਤ ਬਹੁਤੀ ਠੀਕ ਨਹੀਂ ਰਹਿੰਦੀ, ਸੋ ਸਾਰਿਆਂ ਨੇ ਬੜੇ ਪਿਆਰ ਨਾਲ ਬਸ ਦੋ ਬੋਲ ਹੈ। ਕਿਵੇਂ ਦੇਖਿਆ ਕੁੜੇ ਨੀ ਆ ਕੇ ਛੀਂਬਿਆਂ ਦੀ ਛੰਨ ਬੰਨ੍ਹਦਾ, ਅੱਜ ਦੇਖਿਆ ਕੁੜੇ ਮੈਂ ਜਾ ਕੇ ਛੀਂਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ ਛੀਂਬਿਆਂ ਦੀ ਛੰਨ ਬੰਨ੍ਹਦਾ। ਅੱਜ ਦੇਖਿਆ ਕੁੜੇ ਮੈਂ ਜਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ। ਅੱਜ ਦੇਖਿਆ ਕੁੜੇ ਮੈਂ ਆ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਆ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ। ਅੱਜ ਦੇਖਿਆ ਕੁੜੇ ਮੈਂ ਆ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ।
ਭਗਤ ਨਾਮਦੇਵ ਜੀ ਜਦ ਸਭ ਕੁਝ, ਕਿਉਂਕਿ ਮਹਾਰਾਜ ਦੇ ਪਿਆਰਿਆਂ ਨੂੰ ਬੜਾ ਪੇਪਰ ਹੁੰਦਾ ਹੈ। ਝੁੰਗੀ ਵੀ ਸੜ ਗਈ, ਰਾਜੀ ਰਜ਼ਾ ਦੀ ਰਜ਼ਾ ਵਿੱਚ ਰਹੀਏ, ਕੁਰਲੀ ਚਾਹੇ ਕੱਖ ਨਾ ਰਹੇ। ਉਸ ਵੇਲੇ ਫਿਰ ਮਹਾਰਾਜ ਆਪ ਆਏ, ਸਾਰਾ ਸਮਾਨ ਆਪ ਹੀ ਲੈ ਕੇ ਆਏ। ਤਾਂ ਗਵਰਨਰ ਪੁੱਛਦੀ ਹੈ, ਨਹੀਂ, ਨਹੀਂ, ਉਹ ਤਾਂ ਆਪਣਾ ਸਵਾਮੀ ਜੀ ਨੇ ਜਿਹੜਾ ਭਜਨ ਲਿਖਿਆ ਵਾ ਨਾ, ਉਹ ਤਾਂ ਉਹਨਾਂ ਨੇ ਲਿਖਿਆ ਵੀ, ਗਵਰਨਰ ਕਹਿੰਦੀ ਵੀ ਮੈਨੂੰ ਉਹਦਾ ਐਡਰੈਸ ਦੱਸ। ਵੀ ਜਿਹੜਾ ਬੇਟੀ ਹੈ ਨਾ, ਉਹ ਬੇਟੀ ਦਿਓ ਬਤਾਈ। ਪਾ ਗੁਆਂਢਣ ਕੁਸ਼ਲਨਾਮਾ, ਕਾ ਪਛਾਣ ਛਪਾਈ ਹੋ? ਕਿੱਥੋਂ ਕਾਣ ਛਪਾਈ? ਤੁਸੇ ਦੂਜਣੀ ਆਪਣਾ ਮਜ਼ਦੂਰੀ ਦਊਂ, ਮੈਂ ਬੇਟੀ ਦਿਓ ਬਤਾਈ। ਤਾਂ ਨਾਮਦੇਵ ਦੱਸਣ ਲੱਗੇ ਉਹਨਾਂ ਨੂੰ ਵੀ, ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ। ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ। ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ।
ਓ ਛਿੰਬਿਆਂ ਦੀ ਛੰਨ ਬੰਨ੍ਹਦਾ, ਛਿੰਬਿਆਂ ਦੀ ਛੰਨ ਬੰਨ੍ਹਦਾ, ਛਿੰਬਿਆਂ ਦੀ ਛੰਨ ਬੰਨ੍ਹਦਾ,
ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ।
ਓ ਘਰ ਛਿੰਬਿਆਂ ਦੇ ਆ ਗਿਆ ਬਾਨਾ।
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 ਹੱਥ ਵਿੱਚ ਬੰਨ੍ਹਿਆ ਸੋਨੇ ਦਾ ਗਾਨਾ।
ਹੱਥ ਵਿੱਚ ਬੰਨ੍ਹਿਆ ਸੋਨੇ ਦਾ ਗਾਨਾ।
ਹੱਥ ਬੰਨ੍ਹਿਆ ਉਹਦੇ ਸੋਨੇ ਦਾ ਗਾਨਾ।
ਹੱਥ ਬੰਨ੍ਹਿਆ ਉਹਦੇ ਸੋਨੇ ਦਾ ਗਾਨਾ।
ਰੱਜਦਾ ਨੀ ਦਰਸ਼ਨ ਪਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ। ਦਿਲ ਰੱਜਦਾ ਨੀ
ਦਰਸ਼ਨ ਪਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਛੰਨ ਬੰਨ੍ਹਦਾ।
ਓ ਨਾ ਮੰਗਦਾ ਨਗਦ ਮਜ਼ਦੂਰੀ।
ਨਾ ਉਹ ਮੰਗਦਾ ਨਗਦ ਮਜ਼ਦੂਰੀ।
ਨਾ ਉਹ ਮੰਗਦਾ ਨਗਦ ਮਜ਼ਦੂਰੀ।
ਨਾ ਉਹ ਮੰਗਦਾ ਨਗਦ ਮਜ਼ਦੂਰੀ।
ਨਾ ਖਾਵੇ ਉਹ ਘੇ ਕੁੱਟ ਚੂਰੀ।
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 ਫੁੱਲ ਛਪਰੀ ਨੂੰ ਲਾ ਕੇ ਛਿੰਬਿਆਂ ਦੀ ਚੰਨ ਬੰਨ੍ਹਦਾ। ਫੁੱਲ
ਛਪਰੀ ਨੂੰ ਲਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਓ ਰੂਪ ਇਲਾਹੀ ਵਰਸ ਰਿਹਾ ਹੈ। ਰੂਪ ਇਲਾਹੀ
ਵਰਸ ਰਿਹਾ ਹੈ।
ਰੂਪ ਇਲਾਹੀ ਵਰਸ ਰਿਹਾ ਹੈ।
ਰੂਪ ਇਲਾਹੀ ਵਰਸ ਰਿਹਾ ਹੈ।
ਵੇਖਣ ਨੂੰ ਦਿਲ ਤਰਸ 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 ਰਿਹਾ ਹੈ।
ਲੈ ਗਿਆ ਉਹ ਨੈਣ ਚੁਰਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ। ਮੇਰੇ ਲੈ ਗਿਆ
ਨੈਣ ਚੁਰਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਛਿੰਬਿਆਂ ਦੀ ਛੰਨ ਬੰਨ੍ਹਦਾ, ਛਿੰਬਿਆਂ ਦੀ ਛੰਨ ਬੰਨ੍ਹਦਾ।
ਓ ਛਿੰਬਿਆਂ ਦੀ ਛੰਨ ਬੰਨ੍ਹਦਾ, ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਓ ਮਿਲਖੀ ਦੇ ਤੂੰ ਟੋਲੇ ਬਾਨਾ।
ਮਿਲਖੀ ਦੇ ਤੂੰ ਟੋਲੇ ਬਾਨਾ।
ਏ ਮਿਲਖੀ ਤੂੰ ਟੋਲੇ ਬਾਨਾ।
ਜੇ ਮਿਲਖੀ ਤੂੰ ਟੋਲੇ ਬਾਨਾ।
ਗਲ ਵਿੱਚ ਪਾ ਲੈ ਨਾਮ ਦਾ ਗਾਨਾ।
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 ਵਿੱਚ ਲੋਕ ਲਾਜ ਨੂੰ ਲਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ। ਵਿੱਚ ਲੋਕ ਲਾਜ ਨੂੰ ਲਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ। ਅੱਜ ਦੇਖਿਆ ਕੁੜੇ ਮੈਂ ਜਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ ਛਿੰਬਿਆਂ ਦੀ ਛੰਨ ਬੰਨ੍ਹਦਾ।
ਓ ਛਿੰਬਿਆਂ ਦੀ ਛੰਨ ਬਣਦਾ, ਛਿੰਬਿਆਂ ਦੀ ਸ਼ਾਨ ਬਣਦਾ।
ਛਿੰਬਿਆਂ ਦੀ ਸ਼ਾਨ ਬਣਦਾ, ਛਿੰਬਿਆਂ ਦੀ ਸ਼ਾਨ ਬਣਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਸ਼ਾਨ ਬਣਦਾ। ਅੱਜ
ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਸ਼ਾਨ ਬਣਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਸ਼ਾਨ ਬਣਦਾ।
ਅੱਜ ਦੇਖਿਆ ਕੁੜੇ ਮੈਂ ਜਾ ਕੇ, ਛਿੰਬਿਆਂ ਦੀ ਸ਼ਾਨ ਬਣਦਾ।
बोलो Shri Thakur Maharaj की जय। ਉਹਦਾ ਅੱਜ भी उसी तरह ही है। मुझे इसका गम नहीं है कि बदल गया है जमाना, मेरी जिंदगी के मालिक कहीं तुम बदल ना जाना। ਉਹ ਨਹੀਂ ਹੈ ਪੁਰਾਣਾ ਹੋਇਆ ਵਾ, ਉਹ ਹੁਣ ਵੀ ਬੁਲਾਓ ਤਾਂ ਹਾਜ਼ਰ ਹੀ ਹੈ, ਪਰ ਸਹੀ ਬੁਲਾਉਂਦੇ ਨਹੀਂ। ਮਹਾਰਾਜ ਠਾਕੁਰ ਮਹਾਰਾਜ ਲਿਖਦੇ ਹੈ, ਜਿਉਂ ਜਿਉਂ ਮੁਸਲਸਲ आगे बढ़े, त्यों त्यों खुदाई की ढाल रहे, इनमें खुदाइयों के दर्जे बढ़े, वही जाने जो सरापे घाटे चढ़े, ये चाव स्वभाव को जाने नहीं। ਮਹਾਰਾਜ ਕਿੰਨੇ ਪਿਆਰ ਕਰਦਾ ਜੀਵ ਨਾਲ, ਕਹਿੰਦੇ चाव स्वभाव को जाने नहीं, गर जाने तो औरों को माने नहीं। क्या कहूँ इस आशिक साहिब की, बर्ताव प्यार की बात की। ਠਾਕੁਰ ਮਹਾਰਾਜ ਆਪਣੀ ਹਜ਼ੂਰੀ ਕਲਮ ਨਾਲ ਲਿਖਦੇ, ਕਹਿੰਦੇ ਮੈਂ ਦੱਸ ਨਹੀਂ ਸਕਦਾ, ਕਿਆ ਦੱਸਾਂ ਕਿੱਦਾਂ ਦਾ ਪਿਆਰ ਕਰਦਾ ਹੈ। बर्ताव प्यार की बात की, इस रुतबे को देख कलम छक है, अवतार गुरु अंबिया फक है। क्या कहूँ इस शान का रुतबा बड़ा, जहाँ आप खुदा कुर्बान खड़ा, जहाँ वेद कुतुब का होश उड़ा, मेरा ठाकुर दास का जाने मड़ा। ਬੋਲੋ Shri Thakur Maharaj ਕੀ ਜੈ। ਹੁਣ ਅਰਦਾਸ ਪੜ੍ਹਨੀ, ਸਾਰੇ ਨੇ ਖੜੇ ਹੋ ਗਏ। ਉਸ ਤੋਂ ਬਾਅਦ ਵਿਰਾਮ ਦੇ ਦੇਣਾ ਅੱਜ ਪ੍ਰੋਗਰਾਮ ਨੂੰ। ਮੈਂ ਬਲਿਹਾਰ ਮੇਰੀ
ਸਰਕਾਰ, ਉਧਾਰ ਖੁਦਾ ਖੁਦ ਸਾਈਆਂ।
ਆਪਣੀ ਮਿਹਰ ਮੁਹੱਬਤ ਕਰਕੇ
ਬਖਸ਼ਣਹਾਰ ਖਤਾਈਆਂ। ਖੋਲ੍ਹ ਦਿੱਤਾ ਤੈਂ ਪਾਪੀਆਂ ਕਾਰਨ ਰਹਿਮਤ ਕਾ ਦਰਵਾਜ਼ਾ।
ਮੈਂ ਬੜ ਪਾਪੀ ਦਰ ਤੇਰੇ ਪਰ ਕੀਤਾ
ਮਾਣ ਆਵਾਜ਼ਾ। ਤੇਰੇ ਬਰਾਬਰ
ਕੋਈ ਬੜਾ ਨਹੀਂ, ਮੇਰੇ ਬਰਾਬਰ ਛੋਟਾ।
ਤੇਰੇ ਬਰਾਬਰ ਕੋਈ ਖਰਾ ਨਹੀਂ, ਮੇਰੇ ਬਰਾਬਰ ਖੋਟਾ।
ਸਾਡੇ ਐਬ ਖਜ਼ਾਨਿਆਂ ਉੱਪਰ
ਪਰਦੇ ਤੂੰ ਪਾਵਣ ਵਾਲਾ।
ਤੇਰੇ ਜਿਹਾ ਕੋਈ ਹੁਆ ਨਾ ਹੋਸੀ, ਨਾ ਕੋਈ ਹੋਵਣ ਵਾਲਾ।
ਐ ਮੇਰੇ ਦਿਆਲ, ਮੈਂ ਦੀਨ ਤੇਰਾ, ਤੂੰ ਦਾਨੀ, ਮੈਂ ਮੰਗਣ ਵਾਲਾ।
ਮੈਂ ਹੂੰ ਮੈਂ ਹੂੰ ਗੁਨਾਹੀ, ਇਲਾਹੀ ਤੂੰ ਬਖਸ਼ਣ ਵਾਲਾ।
ਅਰੇ ਮੇਰੇ ਜਿਹਾ ਬੀਮਾਰ ਨਾ ਕੋਈ, ਰੋਗ
ਨਾ ਜਾਵਣ ਵਾਲਾ। ਆਪ ਸਮਾਨ ਹਕੀਮ ਨਾ ਕੋਈ, ਜਿਹੜਾ ਮੋਇਆ ਜਵਾਵਣ ਵਾਲਾ।
ਤੂੰ ਪਰਮੇਸ਼ਰ ਜੀਵ ਤੇਰਾ, ਮੈਂ ਤੇਰੀ ਅੰਸ਼ ਸਦਾਵਾਂ।
ਮਾਲਕ ਹੋ ਤੁਮ ਨੌਕਰ ਮੈਂ ਪ੍ਰਭੂ, ਤੇਰਾ ਹੀ ਦਾਸ ਕਹਾਵਾਂ।
ਮਾਤ ਪਿਤਾ ਗੁਰੂ ਸੁਆਮੀ ਸਖਾ ਸਭ, ਤੂੰ ਹੀ ਮੇਰਾ ਹਿਤਕਾਰੀ।
ਐ ਮੇਰੇ ਮਾਲਕ ਪ੍ਰਾਣ ਪਿਆਰੇ, ਮੈਨੂੰ ਓਟ ਤੁਮਾਰੀ।
ਨਾਤੇ ਬਹੁਤ ਤੇਰੇ
ਭੀਜੈ ਮੇਰਾ ਜਾਵੇ।
ਅੜੇ ਹਿੱਸਾ ਪਰ ਤੂੰ ਨੰਦਨ,
ਰਹਿਮਤ ਤੇਰੀ ਮਾਹੀ। ਕਰਕੇ ਫਜ਼ਲ ਸਾਡੇ ਉੱਪਰ, ਬਖਸ਼ਿਓ ਪਾਕ ਇਲਾਹੀ।
ਸ਼ੌਕ ਸਾਨੂੰ ਇਸ਼ਕ ਤੇਰੇ ਦਾ, ਤੂੰ ਐ ਕਾਦਰ।
ਅਰਜ਼ ਗੁਜ਼ਾਰਾਂ ਪਾਸ ਤੁਹਾਡੇ, ਕੁਛ ਨਹੀਂ ਜ਼ੋਰ ਅਸਾਡਾ। ਜੇ ਕਰ ਦੇਵੋ
ਇਸ਼ਕ ਸਾਨੂੰ,
ਐ ਮਹਿਬੂਬ ਪਿਆਰੇ।
ਦਿਲਬਰ ਹੋਏ ਕਮੀਨਾ ਤੇਰੇ,
ਰਹਿਮਤ ਕੇ ਭੰਡਾਰੇ। ਤੇਰੀ ਮੁਹੱਬਤ
ਦੇ ਦਰਿਆ ਵਿੱਚ ਡੋਬ ਮੇਰਾ ਮਨ ਜਾਵੇ। ਹੋਸ਼ ਨਾ ਹੋਵੇ ਦੇਸ ਦੁਨੀ ਦੀ,
ਨਜ਼ਰ ਤੂੰ ਹੀ ਇੱਕ ਆਵੇ।
ਮਨ ਤਨ ਇੰਦਰੀਆਂ ਜੇ ਸਭ ਤੇਰੀ,
ਤਰਫ ਤੇਰੀ ਵੱਲ ਧਾਵਣ। ਤਰਫ ਤੇਰੀ ਤੋਂ ਨਜ਼ਰ ਉਠਾ ਕੇ, ਹੋਰ ਨਾ ਕਿਤ ਵੱਲ ਜਾਵੇ।
ਜੀਵਾ ਜਪੇ ਨਿਤ ਨਾਮ ਤੁਮਾਰਾ,
ਕੰਨ ਸੁਣੇ ਗੁਣ ਗਾਣਾ। ਹੋਵੇ ਰੂਪ ਜੋ ਤੇਰਾ, ਨੈਣੋਂ ਸੇ ਨੀਰ ਬਹਾਣਾ।
ਹਿਰਦੇ ਵਿੱਚ ऊपर नीचे ਇਤ ਉਤ ਪੀਛੇ, ਆਗੇ ਹੋ ਸੀਆ ਰਾਮ।
ਜਿਤ ਵੱਲ ਦੇਖਾਂ ਉਤ ਵੱਲ ਤੂੰ ਹੀ, ਦੀਖਤ ਰੇ ਧਨੁਵਾਨਾ।
ਦਾਸ ਲਖਨ ਕੋ ਜਿਹੀ ਮੈਨੂੰ ਤੇਰੇ ਦਰਬਾਰ ਕੋਈ।
ਜੈ ਦਰਬਾਰ ਵੱਡਾ ਹੈ ਅਲੀ ਜੀ ਤੋਂ ਖਾਲੀ ਗਿਆ ਨਾ ਕੋਈ।
ਦਾਸ ਤੇਰੇ ਕੋ ਆਸ ਜਿਹੀ ਮੈਨੂੰ ਤੇਰੇ ਦਰਬਾਰ ਕੋਈ। ਇਹ ਦਰਬਾਰ ਵੱਡਾ ਠਾਕੁਰ ਜੀ,
ਖਾਲੀ ਗਿਆ ਨਾ ਕੋਈ।
ਇਹ ਦਰਬਾਰ ਵੱਡਾ ਸਤਿਗੁਰ ਜੀ ਦਾ, ਖਾਲੀ
ਗਿਆ ਨਾ ਕੋਈ।
ਬੋਲਣਾ ਠਾਕੁਰ ਮਹਾਰਾਜ ਕੀ ਜੈ। ਸਾਰੇ ਬੜੇ ਪਿਆਰ ਨਾਲ ਬੈਠਣ ਦੀ ਕਿਰਪਾਲਤਾ ਕਰੋ।